ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh chapter ਤੇ ਪੇਸ਼ ਹੈ ਸਿੱਖ itihas ਦਾ ਇੱਕ ਬਹੁਤ ਹੀ ਬਹੁਮੁੱਲਾ ਅਧਿਆਇ। ਅੱਜ ਦੇ ਇਸ ਅਧਿਆਇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੰਜਵੇਂ ਪੁੱਤਰ ਭਾਈ zorawar singh ਜੀ ਬਾਰੇ। ਗੁਰੂ ਸਵਾਰੇ, ਆਮ ਕਰਕੇ itihas ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਾਰ ਪੁੱਤਰਾਂ ਦੀ ਗੱਲ ਚੱਲਦੀ ਹੈ: ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ zorawar singh ਜੀ। ਇਹਨਾਂ ਤੋਂ ਇਲਾਵਾ ਇੱਕ ਹੋਰ ਭਾਈ zorawar singh, ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਜੀ ਨੇ ਗੋਦ ਲਿਆ ਸੀ, ਇਸ ਕਰਕੇ ਉਹਨਾਂ ਨੂੰ itihas ਦੇ ਵਿੱਚ ਪਾਲਿਤ ਪੁੱਤਰ ਕਰਕੇ ਜਾਣਿਆ ਜਾਂਦਾ ਹੈ। ਸੋ ਅੱਜ ਅਸੀਂ ਉਹਨਾਂ ਦੇ ਪਰਿਵਾਰ ਬਾਰੇ ਤੇ ਉਹਨਾਂ ਦੀ ਸਿੱਖ ਧਰਮ ਵਿੱਚ ਕੀਤੀ ਹੋਈ ਕੁਰਬਾਨੀ ਬਾਰੇ ਤੁਹਾਡੇ ਨਾਲ ਸਾਂਝ ਪਾਵਾਂਗੇ। ਹੋ ਸਕਦਾ ਹੈ ਇਹ ਅਧਿਆਇ ਤੁਹਾਡੇ ਨਾਲ ਦੋ ਕਿਸ਼ਤਾਂ ਦੇ ਵਿੱਚ ਸਾਂਝਾ ਕੀਤਾ ਜਾਵੇ, ਕਿਉਂਕਿ ਅਗਰ ਜ਼ਿਆਦਾ ਵੀਡੀਓ ਦੀ ਲੰਬਾਈ ਬਣ ਗਈ ਤਾਂ ਫਿਰ ਦੋ ਕਿਸ਼ਤਾਂ ਦੇ ਵਿੱਚ ਤੁਹਾਡੇ ਨਾਲ ਇਹ itihas ਪੇਸ਼ ਕੀਤਾ ਜਾਵੇਗਾ। ਸੋ ਗੁਰੂ ਸਵਾਰਿਓ, ਭਾਈ ਨੱਥੂ ਰਾਮ ਲੋਟੇ ਤੇ ਬੀਬੀ ਭੀਖੀ ਜੀ ਦੇ ਘਰ ਬੱਸੀ ਪਠਾਣਾ, ਉੱਥੇ ਇਹਨਾਂ ਦਾ ਜਨਮ ਹੋਇਆ ਹੈ 24 ਦਸੰਬਰ 1696 ਨੂੰ। ਗੁਰੂ ਸਵਾਰਿਓ, ਭਾਈ ਨੱਥੂ ਰਾਮ ਲੋਟੇ, ਲੋਟੇ ਤਰਖਾਣਾਂ ਦੇ ਵਿੱਚ ਜਾਂ ਕਹਿ ਲਈਏ ਰਾਮਗੜ੍ਹੀਆਂ ਦੇ ਵਿੱਚ ਇੱਕ ਗੋਤਰ ਹੈ। ਸੋ ਰਾਮਗੜ੍ਹੀਆ ਪਰਿਵਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਭਾਈ ਨੱਥੂ ਰਾਮ ਲੋਟੇ ਜੀ ਇੱਕ ਬਹੁਤ ਹੀ ਕਾਰੀਗਰ ਸਨ, ਜਿਹੜੇ ਹਥਿਆਰ ਬਣਾਇਆ ਕਰਦੇ ਸਨ। ਸੋ ਜਦੋਂ guru gobind singh ਸੱਚੇ ਪਾਤਸ਼ਾਹ ਜੀ ਨੇ ਲੋਹਗੜ੍ਹ ਕਿਲੇ ਦੇ ਵਿੱਚ ਸ਼ਸਤਰ ਬਣਵਾਉਣੇ ਸ਼ੁਰੂ ਕੀਤੇ ਨੇ, ਭਾਈ ਰਾਮ ਸਿੰਘ ਜੀ ਤੇ ਭਾਈ ਹਰਦਾਸ ਸਿੰਘ ਜੀ ਤੇ ਹੋਰ ਅਨੇਕਾਂ ਸਿੰਘਾਂ ਦੀ ਉੱਥੇ ਡਿਊਟੀ ਲਾਈ ਹੈ। ਉਹਨਾਂ ਵਿੱਚ ਇੱਕ ਭਾਈ ਨੱਥੂ ਰਾਮ ਜੀ ਨੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਭਾਈ ਨਾਨੂ ਸਿੰਘ ਆਪਣਾ ਨਾਮ ਰੱਖ ਲਿਆ ਸੀ। ਸੋ ਗੁਰੂ ਸਵਾਰੇ, ਉਹਨਾਂ ਦੇ ਘਰ ਭਾਈ zorawar singh ਦਾ ਜਨਮ ਹੋਇਆ ਹੈ। ਤੋ ਸ਼ਸਤਰ ਬਣਾਉਣ ਦਾ ਇਹ ਕੰਮ ਕਰਦੇ ਸਨ ਤੇ ਜਿਹੜੀ ਬੀਬੀ ਭੀਖੀ ਜੀ ਸਨ, ਉਹ ਮਾਤਾ ਗੁਜਰ ਕੌਰ ਜੀ ਤੇ ਹੋਰ ਪਰਿਵਾਰ ਦੇ ਆਪ ਹੱਥੀਂ ਸੇਵਾ ਕਰਿਆ ਕਰਦੇ ਸਨ। ਸੋ ਕਿਲ੍ਹਾ ਲੋਹਗੜ੍ਹ ਦੇ ਵਿੱਚ ਜਦੋਂ ਸ਼ਸਤਰ ਬਣਾਉਂਦੇ ਨੇ ਤਾਂ ਬਹੁਤ ਹੀ ਉੱਤਮ ਕਿਸਮ ਦੇ ਇਹਨਾਂ ਨੇ ਸ਼ਸਤਰ ਬਣਾਏ ਨੇ। ਇੱਥੋਂ ਤੱਕ itihas ਦੇ ਵਿੱਚ ਇਹ ਵਾਰਤਾ ਆਉਂਦੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਛੱਡੀ ਹੈ ਤਾਂ ਅੱਗੇ ਜਾ ਕੇ ਇੱਕ ਜਗ੍ਹਾ ਦੇ ਉੱਤੇ, ਜਿਸ ਦਾ ਅਸੀਂ ਤੁਹਾਡੇ ਨਾਲ ਅੱਗੇ ਜਾ ਕੇ ਜ਼ਿਕਰ ਕਰਾਂਗੇ, ਉੱਥੇ ਹੀ ਭਾਈ ਨੱਥੂ ਰਾਮ ਜੀ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਹੱਥੀਂ ਸ਼ਸਤਰ ਬਣਾ ਕੇ ਤੀਰ, ਕਮਾਨ ਤੇ ਪਿਸਤੌਲ ਤੱਕ ਜਿਹੜੇ ਭੇਟ ਕੀਤੇ ਨੇ। ਸੋ ਗੁਰੂ ਸਵਾਰਿਓ, ਇੱਕ ਦਿਨ ਜਿਹੜੇ sahibzaday ਨੇ ਉਹ ਸ਼ਸਤਰਾਂ ਦਾ ਅਭਿਆਸ ਕਰਦੇ ਪਏ ਨੇ, ਨਾਲ ਦੇ ਨਾਲ ਉਹਨਾਂ ਦੀ ਸਰੀਰਕ ਕਸਰਤ ਜਿਹੜੀ ਕੁਸ਼ਤੀ ਸੀ ਉਹ ਵੀ ਕਰਵਾਈ ਜਾਂਦੀ ਸੀ। ਤੋ ਜਦੋਂ ਸਾਹਿਬਜ਼ਾਦਾ zorawar singh ਆਪਣੇ ਸਰੀਰਕ ਅਭਿਆਸ ਕਰ ਰਿਹਾ ਹੈ ਤਾਂ ਉਸ ਸਮੇਂ guru gobind singh ਸੱਚੇ ਪਾਤਸ਼ਾਹ ਜੀ ਸਾਹਿਬਜ਼ਾਦਿਆਂ ਦੇ ਸਰੀਰਕ ਅਭਿਆਸ ਤੇ ਸ਼ਸਤਰਾਂ ਦੀ ਸਿਖਲਾਈ ਨੂੰ ਵੇਖਣ ਵਾਸਤੇ ਉੱਥੇ ਪਹੁੰਚੇ ਹੋਏ ਨੇ। ਸਾਹਿਬਜ਼ਾਦਾ zorawar singh ਕੁਸ਼ਤੀ ਦਾ ਅਭਿਆਸ ਪਿਆ ਕਰਦੇ ਸਨ ਤਾਂ ਜਿਹੜੇ ਭਾਈ zorawar singh, ਜਦੋਂ ਤੁਹਾਡੇ ਨਾਲ ਇਹ ਮੈਂ ਵਾਰਤਾ ਸਾਂਝੀ ਕਰਾਂ ਤਾਂ ਭਾਈ zorawar singh ਨੂੰ ਪਾਲਿਤ ਪੁੱਤਰ ਸਮਝਿਆ ਜਾਵੇ ਤੇ ਸਾਹਿਬਜ਼ਾਦਾ zorawar singh ਜੀ ਨੂੰ ਗੁਰੂ ਪਾਤਸ਼ਾਹ ਜੀ ਦਾ ਪੁੱਤਰ ਸਮਝਿਆ ਜਾਵੇ। ਤਾਂ ਜਦੋਂ ਅਭਿਆਸ ਕਰਦੇ ਪਏ ਨੇ ਤਾਂ ਦਸ਼ਮੇਸ਼ ਪਿਤਾ ਜੀ ਨੇ ਭਾਈ zorawar singh, ਜਿਨ੍ਹਾਂ ਦੀ ਉਮਰ ਉਦੋਂ ਤਕਰੀਬਨ 7 ਕੁ ਸਾਲ, 8 ਕੁ ਸਾਲ ਸੀ, ਉਹਨਾਂ ਨੂੰ ਵੀ ਕਿਹਾ ਹੈ, ਹੁਕਮ ਕੀਤਾ ਹੈ, ਕਹਿਣ ਲੱਗੇ, ਇੱਕ ਮੇਰਾ ਬੇਟਾ zorawar singh, ਇੱਕ ਤੁਸੀਂ zorawar singh, ਯਰਾ ਦੋਵੇਂ ਜ਼ੋਰਾਵਰ ਆਪਸ ਦੇ ਵਿੱਚ ਜ਼ੋਰ ਤਾਂ ਦਿਖਾਓ ਕੁਸ਼ਤੀ ਰਾਹੀਂ। ਸੋ ਦੋਵੇਂ zorawar singh ਆਪਸ ਦੇ ਵਿੱਚ ਕੁਸ਼ਤੀ ਲੜਨ ਲੱਗ ਪਏ ਨੇ। ਬੜਾ ਲੰਮਾ ਸਮਾਂ ਇੱਕ ਦੂਜੇ ਨੂੰ ਪੈਂਤੜੇ ਮਾਰੇ ਨੇ, ਪਰ ਭਾਈ zorawar singh Sahibzada zorawar singh ਦੇ ਮੋਢੇ ਲਵਾਉਣ ਦੇ ਵਿੱਚ ਸਫਲ ਹੋ ਗਿਆ ਹੈ। ਦਸ਼ਮੇਸ਼ ਪਾਤਸ਼ਾਹ ਜੀ ਨੇ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕੀਤਾ ਹੈ, ਕਹਿਣ ਲੱਗੇ, ਤੁਸੀਂ ਦੋਵੇਂ ਮੇਰੇ ਪੁੱਤਰ ਹੋ। ਭਾਈ ਨੱਥੂ ਰਾਮ ਲੋਟੇ ਜੀ ਉਸ ਸਮੇਂ ਆਏ ਨੇ। ਦਸ਼ਮੇਸ਼ ਪਾਤਸ਼ਾਹ ਜੀ ਨੇ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਇਹ ਜ਼ੋਰਾਵਰ ਵੀ ਮੈਨੂੰ ਦੇ ਦਿਓ। ਭਾਈ ਨੱਥੂ ਰਾਮ ਲੋਟੇ ਜੀ ਨੇ ਹੱਥ ਜੋੜ ਕੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਜੋ ਕੁਛ ਆਪ ਜੀ ਦਾ ਮੈਨੂੰ ਦਿੱਤਾ ਹੋਇਆ ਹੈ ਉਹ ਸਾਰਾ ਆਪ ਜੀ ਦਾ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ, ਇਸ ਨੂੰ ਮੈਂ ਆਪਣਾ ਪਾਲਿਤ ਪੁੱਤਰ ਬਣਾਉਣਾ ਚਾਹੁੰਦਾ ਹਾਂ। ਤਾਂ ਨੱਥੂ ਰਾਮ ਜੀ ਨੇ ਉਸੇ ਸਮੇਂ ਹੀ ਆਪਣਾ ਇਹ ਬੇਟਾ ਗੁਰੂ ਪਾਤਸ਼ਾਹ ਜੀ ਨੂੰ ਅਰਪਣ ਕਰ ਦਿੱਤਾ ਹੈ। ਗੁਰੂ ਪਾਤਸ਼ਾਹ ਜੀ ਨੇ ਆਪ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਅਰਦਾਸ ਬੇਨਤੀ ਕਰਕੇ ਉਸ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸੰਗਤ ਦੇ ਵਿੱਚ ਇਹਨਾਂ ਨੂੰ ਆਪਣੇ ਪੁੱਤਰ ਵਜੋਂ ਮਾਨਤਾ ਦਿੱਤੀ ਹੈ। ਸੋ ਜਿਸ ਤਰ੍ਹਾਂ ਚਾਰੇ ਸਾਹਿਬਜ਼ਾਦਿਆਂ ਦੀ ਸਿੱਖਿਆ ਉਹਨਾਂ ਨੂੰ ਦਿੱਤੀ ਜਾ ਰਹੀ ਸੀ, ਉਸੇ ਤਰ੍ਹਾਂ ਹੀ ਪਾਲਤ ਪੁੱਤਰ ਭਾਈ zorawar singh ਜੀ ਦੀ ਵੀ ਸਿੱਖਿਆ ਬਾਕੀ ਦੇ ਚਾਰ ਸਾਹਿਬਜ਼ਾਦਿਆਂ ਦੇ ਨਾਲ ਹੋਈ ਹੈ। ਜਿਹੜੀ ਜਿਹੜੀ ਪੜ੍ਹਾਈ ਉਹਨਾਂ ਨੂੰ ਸਿਖਾਈ ਗਈ, ਉਹੋ ਹੀ ਪੜ੍ਹਾਈ ਭਾਈ zorawar singh ਜੀ ਨੂੰ ਸਿਖਾਈ ਗਈ। ਉਸੇ ਤਰ੍ਹਾਂ ਦੇ ਸ਼ਸਤਰਾਂ ਦੀ ਸਿਖਲਾਈ ਜਿਹੜੀ ਹੈ, ਉਹ ਭਾਈ zorawar singh ਜੀ ਨੂੰ ਦਿੱਤੀ ਗਈ। ਤੇ ਜਦੋਂ ਫਿਰ ਗੁਰੂ ਪਾਤਸ਼ਾਹ ਜੀ ਨੇ 18-19 ਦਸੰਬਰ 1704 ਨੂੰ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਹੈ, ਇਸੇ ਤਰ੍ਹਾਂ ਹੀ ਭਾਈ zorawar singh ਜੀ ਵੀ ਗੁਰੂ ਪਾਤਸ਼ਾਹ ਜੀ ਦੇ ਨਾਲ ਕਿਲ੍ਹਾ ਛੱਡਿਆ ਹੈ। ਕਿਲ੍ਹਾ ਛੱਡ ਕੇ ਜਦੋਂ ਅਨੰਦਪੁਰ ਸਾਹਿਬ ਛੱਡ ਕੇ ਜਦੋਂ ਸਰਸਾ ਵਾਲੇ ਪਾਸੇ ਨੂੰ ਜਾ ਰਹੇ ਨੇ, ਤਾਂ ਰਸਤੇ ਦੇ ਵਿੱਚ ਬਹੁਤ ਹੀ ਘਮਸਾਣ ਦੀ ਜੰਗ ਹੋਈ ਹੈ। ਆਪ ਜੀ ਬਾਬਾ ਅਜੀਤ ਸਿੰਘ ਦੇ ਅਧੀਨ ਜਿਹੜੇ ਹੋਰ ਬਹੁਤ ਸਾਰੇ ਸਿੰਘਾਂ ਦੀ ਟੁਕੜੀ ਸੀ, ਉਸ ਵਿੱਚ ਸਨ। ਤੋ ਜਦੋਂ ਉਸ ਟੁਕੜੀ ਦੀ ਜੰਗ ਹੋਈ ਹੈ ਮੁਗਲ ਫੌਜਾਂ ਦੇ ਨਾਲ ਬੜੀ ਘਮਸਾਣ ਦੀ, ਤਾਂ ਉੱਥੇ ਹੀ ਭਾਈ ਬਚਿੱਤਰ ਸਿੰਘ ਜੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਤੇ ਨਾਲ ਹੀ ਭਾਈ zorawar singh ਜੀ ਵੀ ਉੱਥੇ ਗੰਭੀਰ ਜ਼ਖਮੀ ਹੋ ਕੇ ਬੇਹੋਸ਼ ਹੋ ਗਏ ਨੇ। ਗੁਰੂ ਸਵਾਰਿਓ, ਇਤਿਹਾਸਕਾਰਾਂ ਦੇ ਮੁਤਾਬਕ ਭਾਈ zorawar singh ਜੀ ਦੇ ਸਰੀਰ ਦੇ ਉੱਤੇ ਉਸ ਸਮੇਂ 22 ਫੱਟ ਲੱਗੇ ਨੇ। ਸੋ ਗੁਰੂ ਸਵਾਰਿਓ, ਜਿਹੜਾ ਮਲਕਪੁਰ ਰੰਗੜਾ ਪਿੰਡ ਆਉਂਦਾ ਹੈ ਸਰਸਾ ਨਦੀ ਦੇ ਨੇੜੇ ਹੀ, ਉੱਥੇ ਇਹ ਜੰਗ ਹੋਈ ਸੀ। ਤੋ ਜਦੋਂ ਭਾਈ ਬਚਿੱਤਰ ਸਿੰਘ ਜੀ ਤੇ ਭਾਈ zorawar singh ਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਇਹਨਾਂ ਨੂੰ ਉੱਥੋਂ ਚੁਕਵਾ ਕੇ ਫਿਰ ਨੇੜੇ ਜਿਹੜਾ ਕੋਟਲਾ ਨਿਹੰਗ ਖਾਂ ਸੀ, ਉਹਦੀ ਹਵੇਲੀ ਦੇ ਵਿੱਚ ਇਹਨਾਂ ਨੂੰ ਦੋਵਾਂ ਨੂੰ ਪਹੁੰਚਾਇਆ ਗਿਆ ਹੈ। 2 ਦਿਨ ਬਾਅਦ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਗਏ ਨੇ ਤੇ ਜਿਹੜੇ ਭਾਈ zorawar singh ਜੀ ਸਨ, ਇਹ ਉਸ ਸਮੇਂ ਅਜੇ ਜਿਉਂਦੇ ਸਨ, ਪਰ ਸਰੀਰ ਦੇ ਉੱਤੇ ਫੱਟ ਬਹੁਤ ਜ਼ਿਆਦਾ ਸਨ। ਸੋ ਇੱਥੋਂ ਫਿਰ ਭਾਈ zorawar singh ਜੀ ਨੂੰ ਕੱਢਣ ਦੀ ਵਿਉਂਤ ਬਣਾਈ ਗਈ ਹੈ। ਤੋ ਇੱਥੇ ਇਸੇ ਹੀ ਪਿੰਡ ਦੇ ਦੋ ਗੁਰਸਿੱਖ ਸਨ, ਜਿਨ੍ਹਾਂ ਦਾ itihas ਦੇ ਵਿੱਚ ਨਾਂ ਭਾਈ ਬੱਗਾ ਸਿੰਘ ਤੇ ਭਾਈ ਗਰਸਾ ਸਿੰਘ ਗੂਣੀਆਂ ਕਰਕੇ ਆਉਂਦਾ ਹੈ। ਇਹਨਾਂ ਨੇ ਫਿਰ ਕੁਝ ਸਮਾਂ ਆਪਣੇ ਘਰ ਦੇ ਵਿੱਚ ਰੱਖਿਆ, ਪਰ ਜਦੋਂ ਦੇਖਿਆ ਕਿ ਇਹਨਾਂ ਦੀ ਹਾਲਾਤ ਖਰਾਬ ਹੋਈ ਜਾਂਦੀ ਹੈ, ਇਹਨਾਂ ਨੇ ਫਿਰ ਇੱਕ ਗੱਡਾ ਲਿਆ, ਉਹਦੇ ਵਿੱਚ ਬਹੁਤ ਸਾਰਾ ਰੂੰ ਲੱਦਿਆ ਏ ਤੇ ਉਸ ਰੂੰ ਦੇ ਵਿੱਚ ਲੁਕੋ ਕੇ ਤੇ ਜਿਹੜੇ ਮੁਗਲ ਸਿਪਾਹੀ ਸਨ ਉਹਨਾਂ ਤੋਂ ਬਚਦਿਆਂ ਬਚਾਉਂਦਿਆਂ ਫਿਰ ਇਹਨਾਂ ਨੂੰ ਤਕਰੀਬਨ ਇੱਥੋਂ 50 ਕਿਲੋਮੀਟਰ ਦੂਰ ਭਾਈ zorawar singh ਜੀ ਦੇ ਭੂਆ ਜੀ ਜਿਹੜੇ ਪਿੰਡ ਦਧੇੜੀ ਨੇੜੇ ਮੰਡੀ ਗੋਬਿੰਦਗੜ੍ਹ ਸੀ, ਉੱਥੇ ਇਹਨਾਂ ਨੂੰ ਲੈ ਕੇ ਗਏ ਨੇ। itihas ਵਿੱਚ ਭਾਈ zorawar singh ਜੀ ਦੀ ਭੂਆ ਦਾ ਨਾਂ ਬੀਬੀ ਪੂਪਾਂ ਕਰਕੇ ਆਉਂਦਾ ਹੈ। ਉਹ ਫਿਰ ਇਹਨਾਂ ਨੂੰ ਉੱਥੇ ਛੱਡ ਕੇ ਆਏ ਨੇ ਉਹਨਾਂ ਦੇ ਕੋਲ, ਤਾਂ ਕਿ ਕਿਸੇ ਵੀ ਤਰ੍ਹਾਂ ਕੋਈ ਹੀਲਾ ਵਸੀਲਾ ਕਰਕੇ ਇਹਨਾਂ ਦੀ ਜਾਨ ਬਚਾਈ ਜਾ ਸਕੇ। ਸੋ ਗੁਰੂ ਸਵਾਰਿਓ, ਜਿਹੜੇ ਇਹਨਾਂ ਦੇ ਭੂਆ ਪੂਪਾ ਜੀ ਸਨ, ਉਹਨਾਂ ਦਾ itihas ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਭੂਆ ਪੂਪਾ ਜੀ ਜੋ ਸਨ, ਉਹ ਬਹੁਤ ਵਧੀਆ ਸਿਲਾਈ ਕਢਾਈ ਜਾਣਦੇ ਸਨ। ਬਹੁਤ ਸਾਰੇ ਕੱਪੜੇ ਦੇ ਉੱਤੇ ਬੜੇ ਸੁੰਦਰ ਫੁੱਲ ਕੱਢਿਆ ਕਰਦੇ ਸਨ। ਤਾਂ ਗੁਰੂ ਦਰਬਾਰ ਦੇ ਵਿੱਚ ਕੱਪੜੇ ਦੀਆਂ ਬਹੁਤ ਸਾਰੀਆਂ ਵਸਤਾਂ ਉਹਨਾਂ ਤੇ ਕਢਾਈ ਕਰਕੇ ਇਹ ਭੇਟ ਕਰਿਆ ਕਰਦੇ ਸਨ। ਸੋ ਜਦੋਂ ਇਹਨਾਂ ਦੇ ਕੋਲ ਪਿੰਡ ਦਧੇੜੀ ਦੇ ਵਿਖੇ ਇਹਨਾਂ ਨੂੰ ਪਹੁੰਚਾਇਆ ਗਿਆ ਏ, ਤਾਂ ਇਤਿਹਾਸਕਾਰਾਂ ਦੇ ਮੁਤਾਬਕ ਬੀਬੀ ਪੂਪਾਂ ਜੀ ਉਹਨਾਂ ਨੇ ਆਪ ਸੂਈ ਦੇ ਨਾਲ ਇਹਨਾਂ ਦੇ ਸਾਰੇ ਜਿਹੜੇ ਜ਼ਖਮ ਸਨ ਸਰੀਰ ਦੇ, ਉਹ ਸੀਤੇ ਨੇ ਤੇ ਜਿੰਨੀ ਕੁ ਹਿਕਮਤ ਉਹ ਜਾਣਦੇ ਸਨ, ਉਹਨਾਂ ਅਨੁਸਾਰ ਉਹਨਾਂ ਨੇ ਇਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਬੇਸ਼ੱਕ ਭਾਵੇਂ ਬੀਬੀ ਪੂਪਾਂ ਜੀ ਨੇ ਇਹਨਾਂ ਦੇ ਜ਼ਖਮ ਸੀ ਦਿੱਤੇ ਸਨ, ਪਰ ਇਹਦੇ ਬਾਵਜੂਦ ਬਹੁਤ ਸਾਰਾ ਖੂਨ ਇਹਨਾਂ ਦੇ ਸਰੀਰ ਦੇ ਵਿੱਚੋਂ ਨਿਕਲ ਜਾਣ ਕਾਰਨ ਇਹਨਾਂ ਦਾ ਸਰੀਰ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਸੀ। ਦੂਜੇ ਪਾਸੇ ਜਿਹੜਾ ਸੂਬਾ ਸਰਹੰਦ ਸੀ, ਉਸ ਦੇ ਸਿਪਾਹੀ ਹਰਲ ਹਰਲ ਕਰਦੇ ਪਿੰਡਾਂ ਦੇ ਵਿੱਚ ਸਿੰਘਾਂ ਨੂੰ ਲੱਭਦੇ ਫਿਰਦੇ ਸਨ। ਭਾਵੇਂ ਸਿੰਘਾਂ ਨੇ ਆਪਣੇ ਭੇਸ ਬਦਲ ਲਏ ਸਨ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਪਛਾਣੇ ਜਾਂਦੇ ਸਨ। ਸੋ ਦਧੇੜੀ ਪਿੰਡ ਦੇ ਵਿੱਚ ਹੀ ਥੋੜ੍ਹੀਆਂ ਬਹੁਤੀਆਂ ਕਣਸੋਵਾਂ ਇਸ ਗੱਲ ਦੀਆਂ ਚੱਲ ਪਈਆਂ ਨੇ, ਕਿਉਂਕਿ ਪਿੰਡ ਦੇ ਵਿੱਚ ਮੁਸਲਮਾਨ ਵੀ ਕਾਫੀ ਸਨ। ਸੋ ਇਸ ਗੱਲ ਦੀਆਂ ਚਰਚਾਵਾਂ ਚੱਲ ਪਈਆਂ ਕਿ ਬੀਬੀ ਪੂਪਾਂ ਦੇ ਘਰ ਕੋਈ ਸਿੱਖ ਹੈ। ਹੁਣ ਬੀਬੀ ਪੂਪਾਂ ਨੇ ਆਪਣੇ ਇਸ ਭਤੀਜੇ ਨੂੰ ਇੱਥੋਂ ਕੱਢਣ ਦੀ ਵਿਉਂਤ ਸੋਚਣੀ ਸ਼ੁਰੂ ਕੀਤੀ ਹੈ। ਸੋ ਉਹਨਾਂ ਨੇ ਇੱਕ ਵਿਉਂਤ ਦੇ ਅਨੁਸਾਰ ਨੇੜੇ ਹੀ ਇੱਕ ਪਿੰਡ ਸੀ, ਪਿੰਡ ਉਗਾਣਾ ਕਰਕੇ ਉਹਦਾ ਨਾਂ ਆਉਂਦਾ ਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਸ ਪਿੰਡ ਦੇ ਵਿੱਚ ਆਪਣੇ ਚਰਨ ਪਾਏ ਸਨ ਦੋ ਵਾਰ, ਇੱਕ ਵਾਰ ਪਹਿਲਾਂ ਤੇ ਦੂਜੀ ਵਾਰ ਜਦੋਂ ਉਹ ਦਿੱਲੀ ਸ਼ਹਾਦਤ ਦੇਣ ਵਾਸਤੇ ਗਏ ਨੇ। guru gobind singh ਸੱਚੇ ਪਾਤਸ਼ਾਹ ਜੀ ਨੇ ਵੀ ਇਸ ਪਿੰਡ ਦੇ ਵਿੱਚ ਇੱਕ ਵਾਰ ਚਰਨ ਪਾਏ ਸਨ। ਸੋ ਦੋਵਾਂ ਦੀ ਯਾਦ ਵਿੱਚ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬੀਬੀ ਪੂਪਾਂ ਦੇ ਨਾਮ ਤੇ ਉਹਨਾਂ ਦੀ ਯਾਦ ਦੇ ਵਿੱਚ ਵੀ ਪਿੰਡ ਦਧੇੜੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਉਹਨਾਂ ਦੀ ਹਵੇਲੀ ਅਜੇ ਤੱਕ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਥੇ ਕਾਇਮ ਹੈ। ਸੋ ਗੁਰੂ ਸਵਾਰਿਓ, ਬੀਬੀ ਪੂਪਾਂ ਜੀ ਨੇ ਹੁਣ ਆਪਣੇ ਪਿੰਡ ਦਧੇੜੀ ਤੋਂ ਉਗਾਣੀ ਪਿੰਡ ਲੈ ਕੇ ਜਾਣ ਦਾ ਮਨ ਬਣਾਇਆ ਹੈ, ਕਿਉਂਕਿ ਉਗਾਣੀ ਪਿੰਡ ਦੇ ਵਿੱਚ ਇੱਕ ਵੈਦ ਸੀ ਭਜਨ ਦਾਸ, ਜਿਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ sikhi ਦੀ ਦਾਤ ਲਈ ਸੀ। ਬਹੁਤ ਉੱਘਾ ਵੈਦ ਸੀ, ਬੜੀ ਬੜੀ ਦੂਰ ਤੱਕ ਇਹਨਾਂ ਦਾ ਨਾਮ ਸੀ। ਸੋ ਇਹਨਾਂ ਦੀ ਭੂਆ ਬੀਬੀ ਪੂਪਾ ਜੀ ਨੇ ਜਿਹੜਾ ਇਹਨਾਂ ਦੇ ਮਾਮਾ ਜੀ ਉਸ ਸਮੇਂ, ਜਿਨ੍ਹਾਂ ਦਾ ਨਾਂ itihas ਦੇ ਵਿੱਚ ਉਲੀਆ ਕਰਕੇ ਆਉਂਦਾ ਏ, ਇਹਨਾਂ ਦੋਵਾਂ ਨੇ ਫਿਰ ਇੱਕ ਗੱਡੇ ਦੇ ਵਿੱਚ ਇਹਨਾਂ ਨੂੰ ਪਾ ਕੇ ਤੇ ਉਗਾਣੀ ਪਿੰਡ ਦੇ ਵਿੱਚ ਲੈ ਕੇ ਗਏ ਨੇ। ਉਗਾਣੀ ਪਿੰਡ ਫਿਰ ਵੈਦ ਭਜਨ ਦਾਸ ਜੀ ਨੇ ਇਹਨਾਂ ਦਾ ਜੜੀਆਂ ਬੂਟੀਆਂ ਦੇ ਨਾਲ ਇਲਾਜ ਕੀਤਾ, ਕੁਝ ਦਿਨ ਆਪਣੇ ਕੋਲ ਰੱਖਿਆ ਇਹਨਾਂ ਨੂੰ। ਜਦੋਂ ਪੂਰੀ ਤਰ੍ਹਾਂ ਤੰਦਰੁਸਤ ਹੋਏ ਨੇ, 9 ਬਰ 9 ਹੋਏ ਨੇ, ਤਾਂ ਫੇਰ ਇਹਨਾਂ ਨੂੰ ਦੁਬਾਰਾ ਬੀਬੀ ਪੂਪਾਂ ਜੀ ਕੁਝ ਦਿਨ ਆਪਣੇ ਘਰ ਲੈ ਕੇ ਆਏ ਨੇ ਤੇ ਆਪਣੇ ਕੋਲ ਰੱਖਿਆ ਹੈ। ਸੋ ਗੁਰੂ ਸਵਾਰਿਓ, ਇਹ ਹੁਣ ਤੰਦਰੁਸਤ ਹੋ ਗਏ ਨੇ। ਭਾਈ zorawar singh ਜੀ ਤੰਦਰੁਸਤ ਹੋਣ ਤੋਂ ਬਾਅਦ ਅੱਗੇ ਕਿੱਥੇ ਗਏ ਨੇ, ਕਿੰਨਾਂ ਦੇ ਨਾਲ ਉਹਨਾਂ ਨੇ ਮਿਲਾਪ ਕੀਤਾ ਹੈ, ਉਹ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ ਅਗਲੇ ਸ਼ਨੀਵਾਰ ਨੂੰ ਸਾਂਝਾ ਕੀਤਾ ਜਾਏਗਾ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤੇ ਦੂਸਰੀ ਕਿਸ਼ਤ ਨੂੰ ਵੀ ਸਾਰਿਆਂ ਨੇ ਜ਼ਰੂਰ ਸੁਣਨਾ ਹੈ, ਕਿਉਂਕਿ ਇਹ ਇੱਕ ਸਿੱਖ itihas ਦਾ ਬਹੁਤ ਹੀ ਬਹੁਮੁੱਲਾ ਪੰਨਾ ਅਧਿਆਇ ਹੈ। ਸੋ ਗੁਰੂ ਸਵਾਰਿਓ, ਅਗਲੇ ਸ਼ਨੀਵਾਰ ਨੂੰ ਇਸ itihas ਦੀ ਅਗਲੀ ਲੜੀ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।